ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਹੋ ਗਿਆ ਜੀ ਸ਼ੁਰੂ ਆਪਣੀ ਹਵੇਲੀ ਵਿੱਚੋਂ, ਤੇ ਰਾਤ ਕਾਫੀ ਲੇਟ ਹੋ ਗਏ ਸੀ, ਡੇਢ ਦੋ ਵੱਜ ਗਏ ਆਪਾਂ ਨੂੰ ਰਾਤ ਸੁਲਤਾਨਪੁਰ ਹੀ ਗੁਰਪੁਰਬ ਤੇ। ਤੇ ਬਹੁਤ ਸੋਹਣਾ ਪ੍ਰਬੰਧ ਸੀ, ਸ਼੍ਰੋਮਣੀ ਕਮੇਟੀ ਵੱਲੋਂ ਬਹੁਤ ਸੋਹਣਾ ਪ੍ਰਬੰਧ ਕੀਤਾ ਗਿਆ, ਬੜੇ ਹੀ ਵਧੀਆ ਤਰੀਕੇ ਨਾਲ ਜਿਹੜਾ ਗੁਰਪੁਰਬ ਆ ਗੁਰੂ ਨਾਨਕ ਦੇਵ ਜੀ ਦਾ ਮਨਾਇਆ ਗਿਆ ਵਾ। ਤੇ ਬਾਕੀ ਅੱਜ ਆਪਾਂ ਜਾਂਦੇ ਹਾਂ ਵੇਖਦੇ ਪੈਲੀਆਂ ਦਾ ਕਿੱਦਾਂ ਕੀ ਮਾਹੌਲ ਚਾਲ ਆ, ਕਿੰਨੀਆਂ ਕੁ ਸੁੱਕੀਆਂ ਵਾ ਤੇ ਕਿੰਨੀਆਂ ਗਿੱਲੀਆਂ ਵਾ ਸਾਰੀਆਂ। ਫਿਰ ਟਰੈਕਟਰਾਂ ਨਾਲ ਫੁੱਲਦੇ ਪੈਲੀਆਂ, ਕਿਉਂਕਿ ਹੁਣ ਦੁਬਾਰਾ ਫਿਰ ਫੁੱਲਣੀਆਂ ਪੈਣੀਆਂ। ਮੀਂਹ ਨਾਲ ਸਾਰੀਆਂ ਪੈਲੀਆਂ ਦੁਬਾਰਾ ਗਿੱਲੀਆਂ ਹੋ ਗਈਆਂ ਸੀ, ਹੁਣ ਫੁੱਲ ਕੇ ਉਹਨਾਂ ਨੂੰ ਦੁਬਾਰਾ ਫਿਰ ਤੇ ਕੱਲ੍ਹ ਤੋਂ ਜਿਹੜੀ ਆਪਾਂ ਕਣਕ ਦੀ ਬਿਜਾਈ ਵੀ ਸ਼ੁਰੂ ਕਰਾਂਗੇ। ਹੁਣ ਆਪਾਂ ਜਾ ਕੇ ਵੇਖਦੇ ਹਾਂ ਕੀ ਹਿਸਾਬ ਕਿਤਾਬ ਆ। ਇੱਧਰ ਸਾਡਾ ਭਾਂਜਾ ਵੀ ਪਹੁੰਚਿਆ ਵਾ, ਇਹ ਵੀ ਪੂਰਾ ਸ਼ੋਰ ਸ਼ਰਾਬਾ ਪਾਉਂਦਾ ਪੂਰਾ। ਸਮਰੱਥ, ਕਿਵੇਂ ਫਿਰ, ਕਿਵੇਂ ਆ? ਤੂੰ ਕੀ ਕਰਨ ਡਿਆ ਵਾ? ਅੱਛਾ, ਤੂੰ ਟਰੈਕਟਰ ਚਲਾਉਂਦੇ ਵਾ। ਤੇ ਤੂੰ ਕਣਕ ਬੀਜ ਆ ਆਪਦੀ? ਕਿੰਨੀ ਕੁ ਬੀਜੀ ਆ?
ਸਾਰੀ।
ਸਾਰੀ ਬੀਜ ਲਈ। ਤੇ ਤੁਹਾਡੇ ਪਾਣੀ ਕਿੰਨੇ ਖੱਤਿਆਂ ਚ ਆ?
ਸਾਰਾ ਵਾਟੂ।
ਹਾਂ,
ਵਾਟੂ ਹੀ।
ਇਹ ਸਾਡਾ ਭਾਂਜਾ ਸਮਰੱਥ ਸਿੰਘ ਸੰਧੂ, ਇਹ ਵੀ ਸਾਡੇ ਵਾਂਗੂ ਵਿਚਾਰਾ ਹੜ੍ਹਾਂ ਚੋਂ ਵੀ ਇਹਨਾਂ ਦੇ ਹੜ੍ਹ ਆਏ ਫਿਰੋਜ਼ਪੁਰ ਏਰੀਏ ਵਿੱਚ। ਇੱਧਰ ਆਪਣੀ ਰਾਣੀ ਸੁੰਦਰਾ, ਸ਼ਬਰੀ ਛੋਲੇ। ਅੱਜ ਹੁਣ ਡਰਿੱਲਾਂ ਡਰੁੱਲਾਂ ਕੱਢ ਕੇ ਬਾਹਰ ਸਾਰੇ ਸੁਪਰ ਸੀਡਰ ਇਹਨਾਂ ਨੂੰ ਵੀ ਕਰਦੇ ਆ ਚਾਲੂ, ਮਾਰਦੇ ਆ ਗਲੀਸ ਡੱਬਾ, ਸਭ ਤੇਲ ਪਾਣੀ ਚੈੱਕ ਕਰਨਾ ਵੀ ਕਰਦੇ ਆ ਅੱਜ। ਭਜਾ ਦੇ। ਲਓ ਜੀ, ਮਾਮਾ ਭਾਂਜਾ ਹੀ ਜਾਂਦੇ ਅੱਜ ਹੁਣ ਗੇੜਾ ਮਾਰਨ ਮੋਟਰ ਤੇ, ਵੇਖਣ ਕਿੱਦਾਂ ਪੈਲੀਆਂ ਸੁੱਕੀਆਂ ਨੇ ਕਿੰਨੀਆਂ ਵਾ। ਸਮਰੱਥ ਕਹਿੰਦਾ ਅੱਜ ਜਾਣਾ ਬੁਲਟ ਤੇ, ਤੇ ਇਹਨੂੰ ਹੁਣ ਬੁਲਟ ਤੇ ਘੁਮਾਉਣ ਲਿਆਏ ਮੁੰਡੇ ਨੂੰ। ਕੰਮ ਜੇ ਗਿੱਲਾ ਹੀ ਆ ਇਹ ਕੰਮ, ਅੱਧੀ ਖੋਦੀ ਮੰਨ ਪੂਰੀ ਹੈ ਜੇ। ਮੀਂਹ ਨਾਲ ਸਿਸਟਮ ਸਾਰਾ ਖਰਾਬ ਹੋ ਗਿਆ, ਸਾਰੀਆਂ ਪੈਲੀਆਂ ਦੁਬਾਰਾ ਫੁੱਲਦੇ ਹੁਣ ਵਾਹ ਵਾਹ ਕੇ ਦੁਬਾਰਾ ਆ। ਤੇ ਕੱਲ੍ਹ ਨੂੰ ਸ਼ਾਇਦ ਬੀਜੀ ਜਾਊ ਕਣਕਾਂ ਵਾਲੀ।
ਇਹਦੇ ਬੱਤਰ ਜੇ ਕੰਮ ਉਤਨਾ, ਇਹਨੂੰ ਕੱਲ ਨੂੰ ਬੀਜ ਦਾਂਗੇ। ਬਾਕੀ ਜਿਹੜੀਆਂ ਵਾਹੀਆਂ ਵਾ ਉਹ ਵੀ ਠੀਕ ਆ, ਪਰ ਇਹ ਰੁਕਣਾ ਪੈਣਾ ਜੀ, ਥੋੜੀਆਂ ਗਿੱਲੀਆਂ ਜ਼ਿਆਦੀਆਂ ਵਾ ਇਹ। ਹਾਂ ਸਮਰੱਥ।
ਦੋ ਪੱਤਿਆਂ ਨਾਲ ਕੀ ਹੋਇਆ ਸੀ?
ਹਾਂ।
ਦੋ ਪੱਤਿਆਂ ਨਾਲ ਪੂ ਹੋ ਗਈ। ਦੋ ਪੱਤੇ ਨਾਲ ਕਰਾਂ।
ਤੇ ਸਾਡਾ ਸਮਰੱਥ ਸਿੰਘ ਆ, ਸਾਡੇ ਨਾਲ ਆਇਆ ਗੇੜਾ ਮਾਰਨ। ਵੇਖੋ ਨਿੱਕੇ ਜਿਹੇ ਨੂੰ, ਟਿੱਡੇ ਜਿਹੇ ਨੂੰ ਬੜਾ ਸ਼ੌਂਕ ਇਹਨੂੰ ਵਾਹੀ ਦਾ, ਇਹਨੂੰ ਇਹ ਟਰੈਕਟਰਾਂ ਦਾ ਬੜਾ ਸ਼ੌਂਕ ਇਹਨੂੰ। ਚੱਲੀਏ ਹੁਣ ਘਰ ਨੂੰ?
ਚੱਲੇ।
ਹਾਂ,
ਚੱਲੇ।
ਹੁਣ ਆਪਾਂ ਲੈ ਕੇ ਆਉਣੇ ਜੌਂਡੀਅਰ, ਫਿਰ ਪਹਿਲੀ ਆਉਣੇ ਆ।
ਚੱਲੇ।
ਟਰੈਕਟਰ ਕਿਹੜਾ ਲੈਣਾ ਤੂੰ?
ਈਗਲ।
ਹਾਂ?
ਈਗਲ ਲਾਲਾ।
ਕਿਹੜਾ?
ਈਗਲ ਲਾਲਾ।
ਫੋਰ ਵਾਈ ਲੈਣਾ ਕਿ ਦੂਜਾ?
ਉਹ ਮਿੰਦਰਾ।
ਮਹਿੰਦਰਾ। ਤੇ ਫੋਰ ਵਾਈ ਲੈਣਾ ਕਿ ਦੂਜਾ?
ਉਹ ਚਿੱਟੇ ਗੋਲ ਗੋਲ ਜਿਹਾ ਚੱਕਰ ਬਣਿਆ ਉਹ ਵਾਲਾ।
ਅੱਛਾ, ਇਹ ਸਾਡਾ ਮੁੰਡਾ ਮਹਿੰਦਰਾ ਦਾ ਫੈਨ ਆ।
ਚਿੱਟੇ ਹੱਥ ਦੇ ਸੀ ਮੈਂ।
ਹਾਂ।
ਚਿੱਟੇ ਹੱਥ ਮੈਂ ਚੜੇ ਉੱਤੇ।
ਅੱਛਾ, ਉਹ ਲੈਣਾ ਵਾ।
ਹਾਂ।
ਚਲੋ ਉਹ ਦੇ ਦਾਂਗੇ ਤੈਨੂੰ। ਲੱਗੇ ਹੋਏ ਆ ਹੁਣ ਸੁਪਰ ਸੀਡਰ ਨੂੰ ਕਰਨ ਤਿਆਰ। ਇੱਕ ਦਾ ਤਵਾ ਟੁੱਟਾ ਸੀ ਤੇ ਇੱਕ ਦੀ ਚੈਨ ਟੁੱਟ ਗਈ। ਇਹਨੂੰ ਹੁਣ ਦੁਬਾਰਾ ਕਰਨੇ ਆ ਰੈਡੀ। ਤੇ ਅੱਜ ਇਹਨੂੰ ਗਲੀਸ ਗਲੂਸ ਕਰਕੇ ਸਾਰੇ ਐਨ ਤੇਲ ਤੂਲ ਦੇ ਕੇ ਚੈਨਾਂ ਨੂੰ ਸਾਰਿਆਂ ਨੂੰ, ਤੇ ਕੱਲ ਨੂੰ ਬਾਬੇ ਦਾ ਲੈ ਕੇ ਨਾ ਕਣਕ ਕਰਨੀ ਕਰਦੇ ਆ ਸ਼ੁਰੂ, ਡਰਿਲ ਨੂੰ ਕਰਦੇ ਆ ਚਾਲੂ। ਹੁਣ ਕਰਨ ਦੇ ਆ ਗਲੀਸ ਸੁਪਰ ਸੀਡਰ ਨੂੰ। ਇੱਕ ਦਾ ਤਵਾ ਵਿੰਗਾ ਹੋ ਗਿਆ ਸੀ, ਉਹ ਸਿੱਧਾ ਕੀਤਾ। ਬਾਕੀ ਬਹੁਤ ਓਕੇ ਆ ਸੁਪਰ ਸੀਡਰ। ਇਹ ਪੰਮੀ ਵਾਲਿਆਂ ਦਾ ਸੁਪਰ ਸੀਡਰ ਆਪਣਾ ਬਹੁਤ ਸੋਹਣਾ ਚੱਲਦਾ ਏ।
ਤਿੰਨਾਂ ਸਾਲਾਂ ਵਿੱਚ ਇਹਨੂੰ ਅੱਜ ਤੱਕ ਕਿਤੇ ਵੀ ਇਹਨੂੰ ਚਾਬੀ ਨਹੀਂ ਲਾਈ ਕਿਤੇ ਨੂੰ ਚੱਲਦੇ ਸੀਜ਼ਨ 'ਚ। ਬਸ ਇਹਨੂੰ ਕੰਮ ਚਾਲੂ ਕਰਨ ਲੱਗਿਆ ਕਰੀ, ਸਾਰਾ ਕੁਛ ਐ ਨਟ ਬੋਲਟ ਸਭ ਕੁਛ ਟਾਈਟ ਕਰ ਦਈਦੇ ਕਰੀ, ਬਾਅਦ ਚੋਂ ਨਹੀਂ ਕਿਤੇ ਇਹਨੂੰ ਸੀਜ਼ਨ ਵਿੱਚ ਕਿਤੇ ਵੀ ਇਹਨੂੰ ਛੇੜਿਆ। ਬਸ ਗਰੀਸ ਕਰੀਦੀ ਇਕੱਲੀ ਕਰੋਸ ਨੂੰ ਉਹ ਵੀ, ਬਾਕੀ ਨਹੀਂ ਕਰਮਾਂ ਨੂੰ ਹੱਥ ਲਾਉਣ ਦੀ ਲੋੜ ਪਈ। ਐਡਾ ਸੋਹਣਾ ਚਲਾਵਾ ਇਹਦਾ। ਤੇ ਟਰੈਕਟਰ ਨੂੰ ਤੇ ਪੂਰਾ ਤੰਗ ਨਹੀਂ ਕਰਦਾ, ਟਰੈਕਟਰ ਐ ਤੁਰਿਆ ਨਾ ਸੁੱਤਾ ਹੀ। ਬਾਕੀ ਹੁਣ ਕੱਲ ਤੋਂ ਕਰਦੇ ਆ ਕੰਮ ਸ਼ੁਰੂ ਕਣਕ ਵਾਲਾ। ਹਾਂ ਰਾਜੂ।
ਮਿੱਟੀ ਨਾਲ।
ਹਾਂ।
ਆਪਣੇ ਆਪ ਸੇ ਪਈ।
ਲੋ ਵੀ ਹੁਣ ਸਾਰਾ ਕਰਕੇ ਕੰਮ ਸਾਰਾ ਓਕੇ ਰਿਪੋਰਟ। ਹੁਣ ਸਵੇਰੇ ਕੰਮ ਕਰਾਂਗੇ ਸ਼ੁਰੂ ਕਣਕ ਬੀਜਣ ਦਾ, ਤੇ ਟਾਈਮ ਵਾਹਵਾ ਹੋ ਗਿਆ ਵਾ ਤੇ ਸਵੇਰ ਦੇ ਲੱਗੇ ਹੋਏ ਆ, ਪੂਰੇ ਜ਼ੋਰ ਲੱਗਣ ਦਾ ਆ। ਤੇ ਹੁਣ ਜਿਹੜਾ ਸਰੀਰ ਆ ਥੱਕ ਚੁੱਕਾ ਵਾ। ਤੇ ਹੁਣ ਤੁਹਾਨੂੰ ਆਪਾਂ ਸਵੇਰੇ ਮਿਲਦੇ ਆ, ਸਵੇਰੇ ਬਲੌਗ ਆਪਣਾ ਨਵਾਂ ਸ਼ੁਰੂ ਕਰਾਂਗੇ। ਸਵੇਰੇ ਆਪਾਂ ਕਣਕ ਤੋਂ ਆਪਣੀ ਜਿਹੜੀ ਕਣਕ ਬੀਜਣੀ ਬਾਬੇ ਦਾ ਨਾਮ ਲੈ ਕੇ ਸਵੇਰੇ ਤੁਹਾਨੂੰ ਸਵੇਰੇ ਮਿਲਾਂਗੇ ਸਾਰਿਆਂ ਨੂੰ। ਅੱਜ ਦਾ ਬਲੌਗ ਆਪਣਾ ਹੋ ਗਿਆ ਜੀ ਸਮਾਪਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।